ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਘੀਆ ਦੇ ਹੈਲਦੀ ਪਰਾਂਠੇ ਦੀ recipe ਸ਼ੇਅਰ ਕਰਾਂਗੇ ਜੀ। ਇਹ ਪਰਾਂਠੇ ਨੂੰ ਖਾ ਕੇ ਕੋਈ ਇਹ ਨਹੀਂ ਕਹਿ ਸਕਦਾ ਤੁਸੀਂ ਇਹਨੂੰ ਘੀਆ ਤੋਂ ਤਿਆਰ ਕੀਤਾ ਹੈ। ਇਹ ਬਹੁਤ ਹੀ ਹੈਲਦੀ, ਪੌਸ਼ਟਿਕਤਾ ਭਰਪੂਰ ਪਰਾਂਠਾ ਸਵਾਦ ਵਿੱਚ ਇੰਝ ਲੱਗੂਗਾ ਜਿਵੇਂ ਆਪਾਂ ਮੂਲੀ ਦੇ ਪਰਾਂਠੇ ਖਾਂਦੇ ਹੋਈਏ। ਇਸ ਇਹ ਪਰਾਂਠਾ ਸਭ ਦਾ ਫੇਵਰਟ ਬਣ ਜਾਊਗਾ ਜੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ ਮੇਰੇ ਕਹੇ ਤੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹ ਜਲਦੀ ਜਲਦੀ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇੱਥੇ ਮੈਂ ਘੀਆ ਲਈ ਹੈ ਜੀ। ਘੀਆ ਨੂੰ ਪਹਿਲਾਂ ਮੈਂ ਕੱਟ ਕੇ ਰੱਖਿਆ, ਕਿਉਂਕਿ ਇਹ ਕੱਟੀ ਮੈਂ ਇਸ ਕਰਕੇ ਸੀ, ਮੈਂ ਵਿੱਚੋਂ ਦੇਖਿਆ ਸੀਗਾ ਵੀ ਪੱਕੀ ਤਾਂ ਨਹੀਂ ਹੈਗੀ। ਇਹ ਬਿਲਕੁਲ ਕੱਚੀ ਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਵਿੱਚ ਨਰਮ ਜਿਹਾ ਹਿੱਸਾ ਹੈ ਉਹ ਹਟਾ ਦਾਂਗੇ, ਉਹ ਆਪਾਂ ਵਿੱਚ ਐਡ ਨਹੀਂ ਕਰਾਂਗੇ। ਅਗਰ ਤੁਸੀਂ ਪਰਾਂਠੇ ਆਟੇ ਵਿੱਚ ਘੀਆ ਗੁੰਨ ਕੇ ਬਣਾਉਣੇ ਆ ਤਾਂ ਤੁਸੀਂ ਇਹ ਵਾਲਾ ਹਿੱਸਾ ਜਿਹੜਾ ਇਹ ਵਿੱਚ ਐਡ ਕਰ ਸਕਦੇ ਆ। ਆਪਾਂ ਇੱਥੇ ਅੱਜ ਸਟਫਡ ਪਰਾਂਠਾ ਬਣਾ ਕੇ ਤਿਆਰ ਕਰਾਂਗੇ ਜੀ। ਸੋ ਆਪਾਂ ਨਰਮ ਜਿਹਾ ਹਿੱਸਾ ਇਹਦਾ ਹਟਾ ਦਾਂਗੇ। ਘੀਆ ਦਾ ਮੈਂ ਛਿਲਕਾ ਉਤਾਰ ਲਿਆ ਹੈ ਜੀ। ਹੁਣ ਆਪਾਂ ਨਾ ਇਹਦੇ ਵਿੱਚੋਂ ਬਸ ਇੰਨਾ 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 ਥੋੜਾ ਥੋੜਾ ਜਿਹਾ ਜਿਹੜਾ ਨਰਮ ਜਿਹਾ ਪਾਰਟ ਆ ਉਹ ਵਾਲਾ ਆਪਾਂ ਹਟਾ ਦਿੱਤਾ ਹੈ ਜੀ। ਜ਼ਿਆਦਾ ਨਹੀਂ ਹਟਾਇਆ, ਬਸ ਥੋੜੀ ਥੋੜੀ ਲੇਅਰ ਜੀ ਇਹਦੀ ਆਪਾਂ ਹਟਾਈ ਆ। ਪਰਾਂਠੇ ਨੂੰ ਹੋਰ ਵੀ ਜ਼ਿਆਦਾ ਸਵਾਦ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ ਇੱਕ ਪਿਆਜ਼ ਪਾਵਾਂਗੇ। ਇੱਕ ਵੱਡੇ ਸਾਈਜ਼ ਦਾ ਇੱਥੇ ਮੈਂ ਪਿਆਜ਼ ਲਿਆ ਹੈ ਜੀ, ਇਹ ਵੀ ਆਪਾਂ ਵਿੱਚ ਐਡ ਕਰਾਂਗੇ। ਘੀਆ ਅਤੇ ਪਿਆਜ਼ਾਂ ਨੂੰ ਪਿਆਜ਼ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ ਜੀ। ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਕੱਦੂਕਸ਼ ਵੀ ਆਪਾਂ ਧੋ ਕੇ ਲਿਆ ਹੈ ਜੀ। ਇੱਕ ਤਾਂ ਹੁੰਦਾ ਇਹਦਾ ਮੋਟਾ ਜਿਹਾ ਪਾਸਾ, ਆਪਾਂ ਇੱਧਰਲੀ ਸਾਈਡ ਤੋਂ ਕਰਾਂਗੇ, ਆਪਾਂ ਬਹੁਤੇ ਮੋਟੇ ਪਾਸੇ ਤੋਂ ਨਹੀਂ ਇਹਨੂੰ ਕਰਨਾ ਹੈਗਾ ਕੱਦੂਕਸ਼। ਸਾਰੀ ਘੀਆ ਨੂੰ ਆਪਾਂ ਇਦਾਂ ਹੀ ਕੱਦੂਕਸ਼ ਕਰ ਲਵਾਂਗੇ। ਇੱਧਰ ਆਪਾਂ ਸਾਰੀ ਘੀਆ ਕੱਦੂਕਸ਼ ਕਰ ਲਈ ਹੈ ਜੀ। ਹੁਣ ਆਪਾਂ ਜਿਹੜਾ ਪਿਆਜ਼ ਲਿਆ ਸੀ ਉਹਨੂੰ ਵੀ ਕਰ ਲਵਾਂਗੇ। ਘੀਆ ਤੇ ਪਿਆਜ਼ ਜਿਹੜੇ ਆਪਾਂ ਕੱਦੂਕਸ਼ ਕੀਤੇ ਆ, ਇਹਦੇ ਵਿੱਚ ਨਾ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾ ਲਿਆ ਏ, ਉਸ ਤੋਂ ਥੋੜਾ ਜਿਹਾ ਆਪਾਂ ਵੱਧ ਪਾ ਦੇਣਾ ਏ। ਨਮਕ ਪਾ ਕੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਜੀ। ਪਹਿਲਾਂ ਨਮਕ ਪਾਉਣ ਦਾ ਕਾਰਨ ਇਹ ਆ, ਦੇਖੋ ਘੀਆ ਜਿਹੜਾ ਪਾਣੀ ਛੱਡੂਗੀ, ਆਪਾਂ ਨੇ ਨਾ ਇਹ ਪਾਣੀ ਸਾਰਾ ਨਿਚੋੜ ਲੈਣਾ ਏ ਤੇ ਜਿਹੜਾ ਨਮਕ ਆ ਆਪਾਂ ਨੂੰ ਬਾਅਦ ਵਿੱਚ ਨਹੀਂ ਪਾਉਣਾ ਪਊਗਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ, ਤੁਹਾਨੂੰ ਵੀ ਵਧੀਆ ਲੱਗੂਗਾ ਇਹ ਤਰੀਕਾ ਮੇਰਾ।
ਨਮਕ ਲਗਾ ਕੇ ਨਾ ਆਪਾਂ ਨੇ ਇਹਨੂੰ ਦੋ ਤਿੰਨ ਮਿੰਟ ਲਈ ਐਦਾਂ ਹੀ ਢੱਕ ਕੇ ਰੱਖ ਦੇਣਾ ਹੈ। ਇੱਧਰ ਆਪਾਂ ਲਈਆਂ ਜੀ ਸੱਤ ਅੱਠ ਹਰੀਆਂ ਮਿਰਚਾਂ। ਦੇਖੋ, ਸਾਡੇ ਘਰੇ ਜਿਹੜੀ ਚੀਜ਼ ਹੈ ਥੋੜ੍ਹੀ ਚੁਰਚਰੀ ਜਿਹੀ ਖਾਂਦੇ ਆ, ਇਸ ਕਰਕੇ ਮੈਂ ਨਮਕ ਮਿਰਚ ਜਿਹੜਾ ਵੱਧ ਹੀ ਪਾਉਂਦੀ ਆ। ਅਤੇ ਆਪਾਂ ਥੋੜ੍ਹਾ ਜਿਹਾ ਟੁਕੜਾ ਪਾਵਾਂਗੇ ਇਹਦੇ ਵਿੱਚ ਅਦਰਕ। ਮਿਰਚਾਂ ਤੇ ਅਦਰਕ ਨੂੰ ਮੈਂ ਧੋ ਲਿਆ ਜੀ ਪਹਿਲਾਂ, ਇਹਨਾਂ ਨੂੰ ਆਪਾਂ ਪੀਸ ਲਵਾਂਗੇ। ਇੱਧਰ ਘੀਆ ਤੇ ਪਿਆਜ਼ ਨੂੰ ਨਮਕ ਲਗਾ ਕੇ ਰੱਖੇ ਨੂੰ ਦੋ ਤਿੰਨ ਮਿੰਟ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਇਹਨੇ ਪਾਣੀ ਛੱਡ ਦਿੱਤਾ ਹੈ ਜੀ। ਇੱਧਰ ਆਪਾਂ ਇੱਕ ਡੋਂਗੇ ਦੇ ਉੱਤੇ ਮਲਮਲ ਦਾ ਸਾਫ਼ ਸੁਥਰਾ ਕੱਪੜਾ ਰੱਖ ਲਿਆ ਏ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਘੀਆ ਨੂੰ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਵਾਂਗੇ ਜੀ। ਐਕਸਟਰਾ ਜਿਹੜਾ ਸਾਰਾ ਪਾਣੀ ਆ, ਆਪਾਂ ਚੰਗੀ ਤਰ੍ਹਾਂ ਨਿਚੋੜ ਲੈਣਾ ਏ। ਇੱਥੇ ਜਿਹੜਾ ਕੱਪੜਾ ਵਰਤਿਆ ਹੈ ਆਪਾਂ ਨੇ ਮਲਮਲ ਦਾ, ਇਹ ਬਿਲਕੁਲ ਸਾਫ਼ ਸੁਥਰਾ ਲੈਣਾ ਹੈ ਜੀ, ਕਿਉਂਕਿ ਜਿਹੜਾ ਇਹ ਪਾਣੀ ਆਪਾਂ ਨੇ ਵੇਸਟ ਨਹੀਂ ਕਰਨਾ। ਇਹਦੇ ਨਾਲ ਆਪਾਂ ਨੇ ਆਟਾ ਗੁੰਨਣਾ ਹੈ, ਕਿਉਂਕਿ ਜਿਹੜਾ ਸਾਰਾ ਘੀਆ ਦਾ ਉਹ ਸੀ, ਸਾਰੇ ਘੀਆ ਦਾ ਅਸਰ ਸਾਰਾ ਇਹਦੇ ਵਿੱਚ ਨਿਕਲ ਚੁੱਕਿਆ ਏ। ਸੋ ਆਪਾਂ ਇਹਦੇ ਨਾਲ ਆਟਾ ਗੁੰਨਣਾ ਏ। ਧਿਆਨ ਰਹੇ, ਕੱਪੜਾ ਸਾਫ਼ ਸੁਥਰਾ ਲਿਓ। ਦੇਖੋ ਜੀ, ਆਪਾਂ ਪਾਣੀ ਸਾਰਾ ਨਿਚੋੜ ਲਿਆ ਏ। ਇਹਨੂੰ ਕੱਢ ਲਵਾਂਗੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ। ਦੇਖੋ, ਆਪਾਂ ਜਿਹੜਾ ਨਮਕ ਪਹਿਲਾਂ ਪਾਇਆ ਸੀ, ਹੁਣ ਇਹਦੇ ਵਿੱਚ ਆਪਾਂ ਨਮਕ ਵੱਧ ਪਾਇਆ ਸੀ। ਹੁਣ ਤੁਸੀਂ ਖਾ ਕੇ ਚੈੱਕ ਕਰ ਸਕਦੇ ਹੋ, ਨਮਕ ਪੂਰਾ ਪੂਰਾ ਸਹੀ ਹੋਊਗਾ। ਪਹਿਲਾਂ ਪਾਉਣ ਦਾ ਕਾਰਨ ਇਹ ਹੈ, ਜੋ ਐਕਸਟਰਾ ਨਮਕ ਆਪਾਂ ਪਾਇਆ ਸੀ ਉਹ ਪਾਣੀ ਵਿੱਚ ਨਿਕਲ ਚੁੱਕਿਆ ਏ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਹਰੀਆਂ ਮਿਰਚਾਂ ਤੇ ਅਦਰਕ ਪੀਸਿਆ ਹੋਇਆ, ਸਵਾਦ ਅਨੁਸਾਰ ਪਾ ਲਵਾਂਗੇ। ਆਪਾਂ ਫਲੇਵਰ ਦੇ ਲਈ ਪਾਵਾਂਗੇ ਛੋਟੀ ਚਮਚ ਗਰਮ ਮਸਾਲਾ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਥੋੜੀ ਜਿਹੀ ਪਾ ਲਾਂਗੇ ਆਪਾਂ ਕਸੂਰੀ ਮੇਥੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਰੱਖ ਲੈਣਾ। ਇੱਥੇ ਹੁਣ ਆਪਾਂ ਨਮਕ ਦੀ ਵਰਤੋਂ ਨਹੀਂ ਕਰਨੀ। ਇੱਥੇ ਆਪਾਂ ਹੋਰ ਮਸਾਲੇ ਵਗੈਰਾ ਵੀ ਨਹੀਂ ਪਾਉਣੇ ਹੈਗੇ, ਕਿਉਂਕਿ ਆਪਾਂ ਗਰਮ ਮਸਾਲੇ ਵਿੱਚ ਦੇਖੋ ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਉਹਨੂੰ ਪੀਸਿਆ ਹੁੰਦਾ ਏ, ਉਹਦੇ ਵਿੱਚ ਸਾਰੇ ਸਪਾਈਸ ਹੁੰਦੇ ਆ ਜੀ। ਇਸ ਕਰਕੇ ਆਪਾਂ ਗਰਮ ਮਸਾਲੇ ਦਾ ਹੀ ਅੱਧਾ ਕੁ ਚਮਚ ਪਾ ਲਿਆ ਏ। ਇੱਥੇ ਮੈਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਆਟਾ ਲੈ ਲਿਆ ਏ ਜੀ, ਤੇ ਆਹ ਪਾਣੀ ਦੇ ਨਾਲ ਮੈਂ ਆਟਾ ਗੁੰਨਾਂਗੀ। ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਸਾਦੇ ਪਾਣੀ ਨਾਲ ਵੀ ਗੁੰਨ ਸਕਦੇ ਹੋ, ਪਰ ਮੈਂ ਸੋਚਿਆ ਆਪਾਂ ਘੀਆ ਦਾ ਪਾਣੀ ਵੇਸਟ ਕਿਉਂ ਕਰਨਾ, ਕਿਉਂਕਿ ਸਾਰੇ ਤੱਤ ਤਾਂ ਪਾਣੀ ਵਿੱਚ ਆ ਚੁੱਕੇ ਆ। ਆਪਾਂ ਇਸੇ ਨਾਲ ਹੀ ਆਟਾ ਗੁੰਨ ਲਵਾਂਗੇ। ਆਟਾ ਸਾਰਿਆਂ ਨੂੰ ਗੁੰਨਣਾ ਆਉਂਦਾ ਹੀ ਹੈ ਜੀ, ਬਸ ਤੁਸੀਂ ਆਟਾ ਇਸ ਪਾਣੀ ਨਾਲ ਗੁੰਨ ਲੈਣਾ ਹੈ। ਇੱਧਰ ਆਪਾਂ ਆਟਾ ਗੁੰਨ ਲਿਆ ਹੈ ਜੀ।
ਇੱਧਰ ਕੜਿਆ ਹੋਇਆ ਤੇਲ ਲੈ ਲਿਆ। ਮੈਂ ਤੁਹਾਨੂੰ ਪਹਿਲਾਂ ਸਰਦੀਆਂ 'ਚ ਜਦੋਂ ਪਰੌਂਠੇ ਬਣਾਉਂਦੀ ਸੀ ਉਦੋਂ ਵੀ ਦੱਸਦੀ ਸੀ ਕਿ ਅਸੀਂ ਪਰਾਂਠੇ ਕਦੇ ਵੀ ਘਿਓ ਵਿੱਚ ਨਹੀਂ ਤਲਦੇ, ਤੇਲ ਨੂੰ ਕਾੜ ਕੇ ਉਹਦੇ ਵਿੱਚ ਹੀ ਅਸੀਂ ਪਰਾਂਠੇ ਬਣਾ ਕੇ ਤਿਆਰ ਕਰਦੇ ਹਾਂ। ਇੱਧਰ ਆਪਾਂ ਤਵਾ ਵੀ ਰੱਖ ਲਿਆ ਹੈ ਗੈਸ ਉੱਤੇ। ਇੱਧਰ ਆਪਾਂ ਪੇੜਾ ਲੈ ਲੈਣਾ ਹੈ ਜੀ। ਪ੍ਰੋਸੈਸ ਇਹਦਾ ਸੇਮ ਰਹੂਗਾ ਜੀ ਮੂਲੀ ਦੇ ਪਰੌਂਠਿਆਂ ਵਾਂਗੂ, ਬਸ ਉਦਾਂ ਹੀ ਆਪਾਂ ਸਟਫ ਕਰਨਾ ਹੈ, ਉਦਾਂ ਹੀ ਆਪਾਂ ਪਰਾਂਠੇ ਲਾਣੇ ਆ ਜੀ। ਥੋੜੀ ਜਿਹੀ ਰੋਟੀ ਆਪਾਂ ਵਧਾ ਲਵਾਂਗੇ। ਇਹਦੇ ਵਿੱਚ ਆਪਾਂ ਕਰਾਂਗੇ ਘੀਆ ਦੀ ਸਟਫਿੰਗ। ਪਹਿਲਾਂ ਨਮਕ ਇਸੇ ਕਰਕੇ ਪਾਇਆ ਹੈ ਜੀ। ਹੁਣ ਦੇਖੋ ਤੁਸੀਂ ਕੀ ਆਇਆ ਨਹੀਂ, ਬਿਲਕੁਲ ਸੁੱਕੀ ਸੁੱਕੀ ਹੈ। ਜੇ ਪਹਿਲਾਂ ਆਪਾਂ ਬਾਅਦ ਚੋਂ ਨਮਕ ਪਾਉਂਦੇ, ਇਹਨੇ ਪਾਣੀ ਛੱਡ ਦੇਣਾ ਸੀ। ਤੁਸੀਂ ਵੀ ਇਹ ਤਰੀਕਾ ਅਜਮਾ ਕੇ ਦੇਖਿਓ, ਬਹੁਤ ਵਧੀਆ ਟ੍ਰਿਕ ਹੈ ਜੀ ਇਹ। ਬਿਲਕੁਲ ਹਲਕੇ ਹੱਥਾਂ ਦੇ ਨਾਲ ਆਪਾਂ ਇਹਨੂੰ ਬੇਲ ਲੈਣਾ ਹੈ ਜੀ। ਪਰਾਂਠਾ ਆਪਾਂ ਨੇ ਬੇਲ ਲਿਆ ਜੀ। ਇਹ ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ ਤੋਂ ਇਦਾਂ ਨਿਕਲ ਚੁੱਕਿਆ ਹੈ, ਪਰ ਇਹਦਾ ਕੋਈ ਗੱਲ ਨਹੀਂ। ਜਦੋਂ ਇਹ ਨਾ ਤਵੇ ਉੱਤੇ ਪਰਾਂਠਾ ਆਪਣਾ ਪੱਕੂਗਾ, ਉਦੋਂ ਇਹ ਥੋੜਾ ਜਿਹਾ ਕਰੰਚੀ ਕਰੰਚੀ ਹੋ ਜਾਊਗਾ, ਇੰਨੇ ਕੁ ਦਾ ਕੋਈ ਚੱਕਰ ਨਹੀਂ ਹੁੰਦਾ। ਸੋ ਆਪਾਂ ਇਹਨੂੰ ਹੁਣ ਪਕਾ ਲਾਂਗੇ। ਸੇਕ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਪਰਾਂਠਾ ਜਲ ਜਾਊਗਾ। ਆਪਾਂ ਨੇ ਮੀਡੀਅਮ ਜਿਹੇ ਸੇਕ ਉੱਤੇ ਹੀ ਸਾਰੇ ਪਰਾਂਠੇ ਆਪਣੇ ਆਹ ਪਕਾਣੇ ਆ ਜੀ। ਜਿੰਨੇ ਨੂੰ ਆਪਣਾ ਉਹ ਵਾਲਾ ਪਰਾਂਠਾ ਸਿੱਕਦਾ ਆ, ਆਪਾਂ ਉਹਨੇ ਨੂੰ ਦੂਜਾ ਪਰਾਂਠਾ ਤਿਆਰ ਕਰ ਲੈਂਦੇ ਆ। ਇੱਕ ਪਾਸੇ ਤੋਂ ਆਪਾਂ ਆਪਾਂ ਪਰਾਂਠੇ ਦਾ ਪਾਸਾ ਜਿਹੜਾ ਹੈ ਪਲਟ ਦਿੱਤਾ ਤੇ ਇੱਕ ਪਾਸੇ ਆਪਾਂ ਤੇਲ ਲਗਾ ਲਾਂਗੇ। ਤੇਲ ਵਿੱਚ ਬਣਾਏ ਹੋਏ ਪਰਾਂਠਿਆਂ ਦਾ ਕੋਈ ਵਿਗਾੜ ਨਹੀਂ ਜੀ, ਘਿਓ ਵਾਲੇ ਪਰਾਂਠੇ ਜਿਹੜੇ ਆਪਾਂ ਨੂੰ ਖਰਾਬ ਕਰਦੇ ਆ। ਇਦਾਂ ਹੀ ਆਪਾਂ ਅਲਟ ਪਲਟ ਕਰਦੇ ਹੋਏ ਘੱਟ ਸੇਕ ਦੇ ਉੱਤੇ ਪਰਾਂਠੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਪਰੌਂਠਾ ਦੋਨੋਂ ਪਾਸਿਓਂ ਚੰਗੀ ਤਰ੍ਹਾਂ ਸਿੱਕ ਗਿਆ ਹੈ ਜੀ। ਹੁਣ ਆਪਾਂ ਇਹਨੂੰ ਉਤਾਰ ਲਵਾਂਗੇ ਤੇ ਦੂਜਾ ਪਰਾਂਠਾ ਆਪਾਂ ਸੇਕ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪਰਾਂਠੇ ਬਣਾ ਕੇ ਤਿਆਰ ਕਰ ਲਾਂਗੇ ਤੇ ਨਾਲ ਦੀ ਨਾਲ ਗਰਮ ਗਰਮ ਮੈਂ ਸਰਵ ਵੀ ਕਰ ਦਾਂਗੀ। ਪਰਾਂਠੇ ਮੈਂ ਬਣਾ ਲਏ ਆ ਜੀ, ਕਿਉਂਕਿ ਮੈਂ ਸਾਰੇ ਪਰਾਂਠੇ ਤੁਹਾਨੂੰ ਦਿਖਾ ਨਹੀਂ ਸਕਦੀ, ਸਾਡੇ ਘਰੇ ਨਾਲ ਦੀ ਨਾਲ ਗਰਮ ਗਰਮ ਖਾਂਦੇ ਆ। ਇੱਧਰ ਮੈਂ ਮੱਖਣ ਤਿਆਰ ਕੀਤਾ ਹੈ ਜੀ, ਦੋ ਕੁ ਦਿਨ ਦੀ ਮਲਾਈ ਸੀ ਜਦੋਂ ਮੈਂ ਤਿਆਰ ਕੀਤਾ ਹੈ। ਅਗਰ ਪੁਰਾਣੀ ਮਲਾਈ ਹੈ ਤਾਂ ਤੁਸੀਂ ਖਾਣ ਲਈ ਮੱਖਣ ਨਹੀਂ ਤਿਆਰ ਕਰਨਾ, ਕਿਉਂਕਿ ਫਿਰ ਮੱਖਣੀ ਜਿਹੜੀ ਖੱਟੀ ਹੋ ਜਾਊਗੀ। ਇਹ ਦੋ ਕੁ ਦਿਨ ਦੀ ਮਲਾਈ ਤੋਂ ਆਪਾਂ ਨੇ ਤਿਆਰ ਕੀਤਾ ਹੈ ਜੀ। ਮੱਖਣ ਦੀ ਤਾਸੀਰ ਵੀ ਠੰਡੀ ਹੁੰਦੀ ਆ, ਸੋ ਗਰਮੀ ਵਿੱਚ ਤੁਸੀਂ ਮੱਖਣ ਆਰਾਮ ਨਾਲ ਖਾ ਸਕਦੇ ਹੋ। ਇਹ ਲਓ ਜੀ, ਘੀਆ ਦੇ ਪਰਾਂਠੇ ਆਪਣੇ ਬਣ ਕੇ ਤਿਆਰ ਆ। ਇਹਨਾਂ ਨੂੰ ਤੁਸੀਂ ਦਹੀਂ ਨਾਲ, ਮਲਾਈ ਨਾਲ, ਮੱਖਣ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰਦਾ ਹੈ ਤੁਸੀਂ ਇਹਨੂੰ ਖਾ ਸਕਦੇ ਹੋ। ਬਹੁਤ ਹੀ ਵਧੀਆ ਪਰਾਂਠੇ ਬਣ ਕੇ ਤਿਆਰ ਹੋਏ ਆ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।